ਹੋਵੇ ਪਹਿਣਾ ਤੇ ਸੁਹਾਗ ਦੀ ਉਮਰ ਲਵੇਰੀ ਸੁਹਾਣਾ ਕੋਈ ਹੋਰ ਮੰਗਦੀ ਨਿੱਤ ਘਰ ਮੰਗਾ ਸੋਹਣਾ ਮੈਂ ਤੇਰੀ ਸੁਹਾਣਾ ਕੋਈ ਹੋਰ ਮੰਗਦੀ ਹੋਵੇ ਪਹਿਣਾ ਲਗੀ ਬੱਚਿਆ ਤੇ ਉਮਰ ਲਵੇਰੀ ਸੁਹਾਣਾ ਕੋਈ ਹੋਰ ਮੰਗਦੀ ਨਿੱਤ ਘਰ ਗਾ ਸੋਹਣਾ ਮੈਂ ਤੇਰੀ ਦੁਆਲਾ ਕੋਈ ਹੋਰ ਮੰਗਦੀ ਮੇਰੀ ਇਸ਼ਾਰੀਆਂ ਬਹਿਣਾ ਨੂੰ ਬੇਨਤੀ ਹੈ ਕਿ ਜਿਹੜੇ ਕਿਤੇ ਆਉਣ ਨੇ ਸੁਬਾ ਸੁਬਾ ਰੋਂਦਾ ਹੋਵੇ ਨਾ ਕਿਹੜਾ ਮੈਂ ਸੁਣਾਣਾ ਏ ਜੋ ਠੰਡੀ ਠੰਡੀ ਆਉਂਦੀ ਏ ਹਵਾ ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ

ਦੇ ਨਾਲ ਵੀ ਤੇ ਵੀ ਵੀ ਵੋਟਾਂ ਹੋਰ ਵੀ ਗਲੀ ਮੁੱਲੇ ਦੀ ਕਹਿ ਤਾ ਮੈਂ ਗਲੀ ਮੁੱਲੇ ਦੀ I just time not 50% not 40% it should be 100% vote vote everybody should ਕਰੋ ਕੰਨ ਕਰਦੇ ਆਂ ਦੇਖੋ ਉਹਨਾਂ ਨੇ ਆਸ਼ਵਾ ਤੇ ਅਚਾਨਕ ਅੱਜ ਟੋਫੀ ਦੇ ਵਿੱਚ ਟੀ-ਸ਼ਰਟ ਦੇ ਵਿੱਚ ਲੋਰ ਦੇ ਵਿੱਚ ਤੁਸੀਂ ਪਾਰਕ ਦੇ ਵਿੱਚ ਪਹੁੰਚੇ ਹੋ ਲੋਕਾਂ ਨਾਲ ਮਿਲੇ ਹੋ ਕੀ ਕਰੋਗੇ ਹਾਂਜੀ ਇੱਕਦਮ ਮੈਂ ਕਿਹਾ ਫਰੈਸ਼ ਹੋ ਜਾਾਂਗੇ ਪਾਰਕ ਕਿ ਛੱ ਲਗਾ ਵਾਕ ਕਰਨ ਲੱਗੇ ਤੇ ਇਹੀ ਠੀਕ ਹੈ ਡਰੈਸ ਫਿਰ ਮੈਂ ਚਲੋ اچھا ਲੋਕਾਂ ਦੇ ਦਰਸ਼ਨ ਵੀ ਹੋ ਗਏ ਪਿਆਰੇ ਪਿਆਰੀਆਂ ਭੈਣਾਂ ਨੂੰ ਮਿਲੇ ਭਰਾਵਾਂ ਨੂੰ ਮਿਲੇ ਬੱਚਿਆਂ ਨੂੰ ਮਿਲੇ ਅਨੋਖੇ ਅੰਦਾਜ਼ ਦੇਖਣ ਨੂੰ ਮਿਲੇ ਮਹਿਲਾਵਾਂ ਦੇ ਨਾਲ ਜਾ ਵੀ ਪੀਤੀ ਹੈ 18 ਵੀ ਬਹੁਤ اچھا ਲੱਗਾ ਅੱਜ ਕਹਿ ਸਕਦੇ ਗੁੱਡ ਮਾਰਨਿੰਗ ਸ਼ੁਭ ਸਵੇਰ ਅੱਜ ਕਹਿ ਸਕਦੇ ਖੁਸ਼ੀ ਹੋਈ ਕਿੰਨੇ ਕਿ ਲੋਕ ਮਿਲੇ ਕਿਸ ਤਰ੍ਹਾਂ ਦਾ ਪਿਆਰ ਬਹੁਤ ਬੇਸ਼ੁਮਾਰ ਪਿਆਰ ਪਿਆਰ ਦੀ ਕੋਈ ਮਿਕਦਾਰ ਨਹੀਂ ਹੁੰਦੀ ਜਿੰਨਾ ਮਰਜ਼ੀ ਵਧਾਈ ਅੱਜ ਮੌਕੇ 'ਤੇ ਤੁਹਾਨੂੰ ਇਸ ਪਹਿਰਾਵੇ ਦੇ ਨੂੰ ਦੇਖਿਆ ਚੁਪੀ ਪਈ ਹੋਈ ਹੈ ਦੋ ਟੀਜਰ ਪਈ ਜੀ ਬੜੇ ਫ੍ਰੀ ਮਾਈਂਡ ਹੋ ਗਿਆ ਅੱਜ ਤੁਸੀਂ ਦੱਸ ਹਾਂ ਮੈਨੂੰ ਆਈਡੀਆ ਨਹੀਂ ਸੀ ਵਾਕ ਕਰਨ ਲੱਗੇ ਤੇ ਹੀ ਪਾਉਣਾ ਚਾਹੀਦਾ ਨਾ ਪਰ ਮੁਗਲੀ ਸਰਪ੍ਰਾਈਜ਼ ਹੋਏਗਾ ਲੇਕਿਨ ਇਸ ਵਕਤ ਇਹੀ ਪਹਿਰਾਵਾ ਹੈ ਭਾਈ ਸਾਹਿਬ ਲੋਕਾਂ ਲਈ ਸਰਪ੍ਰਾਈਜ਼ ਹੈ ਹੁਣ ਲੋਕੀ ਤੁਹਾਨੂੰ ਵੀ ਸਰਪ੍ਰਾਈਜ਼ ਦੇ ਆ ਕੀ ਉਡੀਕ ਕਰ ਰਹੇ ਹੋ ਤੁਸੀਂ ਮੈਨੂੰ ਪਲੇਜ਼ੈਂਟ ਸਰਪ੍ਰਾਈਜ਼ ਦੀ ਉਡੀਕ ਹੈ ਖੁਸ਼ੀ ਵਾਲੇ ਸਰਪ੍ਰਾਈਜ਼ ਕੀ ਅਪੀਲ ਕਰਨ ਨਾ ਕੋਈ ਸਾਹਿਬ ਮੈਂ ਇਹ ਅਪੀਲ ਕਰਨਾ ਚਾਹਾਂਗਾ ਕਿ ਮੈਂ ਹਰ ਪਿੰਡ ਹਰ ਘਰ ਵਿੱਚ ਹਰ ਜੀ ਨੂੰ ਮਿਲਣਾ ਚਾਹਨਾ ਲੇਕਿਨ ਤੁਹਾਨੂੰ ਪਤਾ ਕੁਝ ਵਜ੍ਹਾ ਹੈ ਇਸੀਆਂ ਦੇ ਹਰ ਪਿੰਡ ਵਿੱਚ ਮੈਂ ਨਹੀਂ ਆ ਸਕਦਾ ਹਰ ਘਰ ਵਿੱਚ ਨਹੀਂ ਆ ਸਕਦਾ ਫਿਰ ਵੀ ਮੈਨੂੰ ਇਹ ਸੋਚਣਾ ਕਿ ਤੁਹਾਡਾ ਵੀਰ ਤੁਹਾਡੇ ਲਈ ਹਾਜ਼ਰ ਹੈ ਹਰ ਵਕਤ ਉਸ ਤੋਂ ਬਾਅਦ ਇੱਕ ਇੱਕ ਘਰ ਵਿੱਚ ਇੱਕ ਇੱਕ ਜੀ ਨੂੰ ਮੈਂ ਆ ਕੇ ਮਿਲਾਂਗਾ ਪਹਿਲੀ ਤਰੀਕ ਨੂੰ ਕਮਲ ਦੇ ਫੁੱਲ ਨੂੰ ਵੋਟ ਪਾਓ ਵੋਟ ਵੀ ਸਪੋਰਟ ਵੀ ਔਰ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਓ ਤੀਜੀ ਵਾਰੀ ਪ੍ਰਧਾਨ ਮੰਤਰੀ ਸ਼ਾਨੋ ਸ਼ੌਕਤ ਨਾਲ ਬਣ ਰਹੇ ਨੇ ਸਾਰੇ ਜਹਾਨ ਨੂੰ ਪਤਾ ਕਿ ਬੀਜੇਪੀ ਆ ਰਹੀ ਦੁਬਾਰਾ ਬੜੀ ਵਧੀਆ ਤਰ੍ਹਾਂ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣ ਰਹੇ ਨੇ ਲੇਕਿਨ ਇਸ ਵਾਰ 400 ਪਾਰ ਇਸ ਵਾਰ ਮੋਦੀ ਸਰਕਾਰ ਔਰ 400 ਤੋਂ ਪਾਰ ਜਦੋਂ ਕਰਨ ਤੇ ਉਹਦੇ ਵਿੱਚ ਫਰੀਦਕੋਟ ਹਲਕੇ ਦਾ ਹਿੱਸਾ ਜ਼ਰੂਰ ਚਾਹੀਦਾ ਬਹੁਤ ਬਹੁਤ ਸ਼ੁਕਰੀਆ ਸਤ ਸ੍ਰੀਕਾਲ ਨਮਸਕਾਰ ਜੈ